ਸਤਿ ਸ਼੍ਰੀ ਅਕਾਲ ਜੀ, ਐਮਐਚ ਪੰਜਾਬ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਤੇ ਆਸ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜ਼ਿਲ੍ਹਾ ਪ੍ਰਧਾਨ ਅਮਿਤ ਸਿੰਘ ਮੰਟੂ ਦੀ ਰਹਿਨੁਮਾਈ ਹੇਠ ਆਮ ਆਦਮੀ ਪਾਰਟੀ ਸੰਗਠਨ ਸਭਾ ਦੀ ਇੱਕ ਮੀਟਿੰਗ ਬੁਲਾਈ ਜਾਂਦੀ ਹੈ, ਜਿਸ ਦੇ ਵਿੱਚ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਵੱਲੋਂ ਸ਼ਿਰਕਤ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ, ਇਸ ਮੀਟਿੰਗ ਦੇ ਵਿੱਚ ਜਿਹੜੀ ਆਗਾਮੀ ਚੋਣਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ। ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਤੋਂ ਸਵਰਨ ਸਿੰਘ ਸਲਾਰੀਆ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਵਿਕਾਸ ਸੈਣੀ ਵੀ ਮੌਜੂਦ ਰਹਿੰਦੇ ਨੇ। ਨਾਲ ਦੇ ਨਾਲ ਇਸ ਅ, ਸੰਗਠਨ ਸਭਾ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਤੇ ਬਲਾਕ ਪ੍ਰਧਾਨ ਵੀ ਮੌਜੂਦ ਰਹਿੰਦੇ ਨੇ। ਆਉਣ ਵਾਲੇ ਆਗਾਮੀ ਚੋਣਾਂ ਨੂੰ ਲੈ ਕੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਵੱਲੋਂ ਜਿਹੜਾ ਵਿਚਾਰ ਵਟਾਂਦਰਾ ਕੀਤਾ ਜਾਂਦਾ। ਉਹਨਾਂ ਦਾ ਕਹਿਣਾ ਸੀਗਾ ਕਿ ਪਿਛਲੇ ਤਿੰਨ ਸਾਲਾਂ ਵਿੱਚ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕੰਮ ਕੀਤੇ ਗਏ ਨੇ, ਉਹ ਕੱਲੇ-ਕੱਲੇ ਕੰਮ ਜਿਹੜੇ ਦੱਸੇ ਗਏ ਨੇ। ਉਹਨਾਂ ਦਾ ਕਹਿਣਾ ਸੀਗਾ ਕਿ ਜਿਵੇਂ ਵੀਹ ਸੌ ਬਾਈ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀਆਂ ਚੋਣਾਂ ਜਿਹੜੀਆਂ ਹੋਈਆਂ ਸਨ, ਜਿਹਦੇ ਵਿੱਚ ਭਾਰੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤੀ ਸੀ, ਉਵੇਂ ਹੀ ਪਿਛਲੇ ਦਿਨ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਨੇ, ਜਿਹਦੇ ਵਿੱਚ ਤਿੰਨ ਸੀਟਾਂ ਵਿੱਚ ਭਾਰੀ ਜਿੱਤ ਜਿਹੜੀ ਆ ਆਮ ਆਦਮੀ ਪਾਰਟੀ ਵੱਲੋਂ ਹੋਈ ਸੀ। ਤੇ ਹੁਣ ਜਿਹੜੀਆਂ ਨਗਰ ਨਿਗਮ ਨੂੰ ਲੈ ਕੇ, ਜਿਹੜੀਆਂ ਕਾਰਪੋਰੇਸ਼ਨ ਨੂੰ ਲੈ ਕੇ ਚੋਣਾਂ ਹੋਣ ਜਾ ਰਹੀਆਂ ਨੇ, ਇਸ ਵਿੱਚ ਵੀ ਭਾਰੀ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੋਵੇਗੀ, ਜਿਸ ਵਿੱਚ ਵੱਧ ਚੜ੍ਹ ਕੇ ਕੰਮ ਕਰਨ ਨੂੰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਜਿਹੜਾ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਵੱਲੋਂ ਕਿਹਾ ਗਿਆ। ਇਸ ਮੌਕੇ ਤੇ ਕੀ ਕੁਝ ਕਹਿਣਾ ਹੈ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਦਾ, ਮਾਰਕੀਟ ਕਮੇਟੀ ਦੇ ਚੇਅਰਮੈਨ ਵਿਕਾਸ ਸੈਣੀ ਤੇ ਵਾਈਸ ਪ੍ਰੈਜ਼ੀਡੈਂਟ ਸਵਰਨ ਸਿੰਘ ਸਲਾਰੀਆ ਤੇ ਜ਼ਿਲ੍ਹਾ ਪ੍ਰਧਾਨ ਅਮਿਤ ਮੰਟੂ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਪਰਮਾਦਰਨੀਯ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂਬਰ ਆਫ ਪਾਰਲੀਮੈਂਟ ਔਰ ਸਾਡੇ ਪ੍ਰਭਾਰੀ ਸੰਦੀਪ ਪਾਠਕ ਜੀ, ਮੈਂ ਇਹਨਾਂ ਦਾ ਔਰ ਮੇਰੀ ਸਾਰੇ ਟੀਮ, ਸੈਂਟਰ ਦੀ ਲੀਡਰਸ਼ਿਪ, ਸਟੇਟ ਦੀ ਲੀਡਰਸ਼ਿਪ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਅੱਜ ਪਠਾਨਕੋਟ ਡਿਸਟ੍ਰਿਕਟ ਨੂੰ ਇੱਕ ਓਵਰਆਲ ਨਿਊ ਲੁੱਕ ਦੇਣ ਦੀ ਜ਼ਿੰਮੇਵਾਰੀ ਦਿੱਤੀ ਹੈ। ਇਹਦੇ ਵਾਸਤੇ ਅੱਜ ਮੈਂ ਮੰਤਰੀ ਜੀ ਨੂੰ, ਲਾਲਚੰਦ ਕਟਾਰੂਚੱਕ ਜੀ ਨੂੰ, ਸਾਡੇ ਡਿਸਟ੍ਰਿਕਟ ਦੇ ਸਾਡੇ ਪ੍ਰਧਾਨ ਮੰਟੂ ਜੀ ਨੂੰ ਔਰ ਸਾਰੇ ਮੇਰੇ ਮੈਂਬਰ, ਅਹੁਦੇਦਾਰ, ਡਿਸਟ੍ਰਿਕਟ ਪਠਾਨਕੋਟ ਭੋਆ ਹੋਏ, ਸੁਜਾਨਪੁਰ ਹੋਏ, ਪਠਾਨਕੋਟ ਹੋਏ, ਅਸੀਂ ਸਾਰੇ ਇਕੱਠੇ ਹੋਏ, ਰੂਬਰੂ ਹੋਏ, ਥੋੜਾ ਜਿਹਾ ਉਹਨਾਂ ਨੂੰ ਸਾਰਿਆਂ ਨੂੰ ਆਪਣਾ ਆਈਡੀਆ ਦਿੱਤਾ ਆਪਾਂ ਕੀ ਕਰਨਾ ਹੈ, ਕਿਉਂਕਿ ਪਠਾਨਕੋਟ ਡਿਸਟ੍ਰਿਕਟ ਨੂੰ ਅਸੀਂ ਰੋਲ ਮਾਡਲ ਡਿਸਟ੍ਰਿਕਟ ਬਣਾਉਣਾ ਚਾਹੁੰਦੇ ਹਾਂ ਪੰਜਾਬ 'ਚ ਔਰ ਇਹ ਫਿਰ ਅਸੀਂ ਫੋਲੋ ਕਰਾਂਗੇ ਪੂਰੇ ਪੰਜਾਬ ਵਿੱਚ। ਇਹ ਲੈ ਕੇ ਅੱਜ ਅਸੀਂ ਉਤਰੇ ਹਾਂ ਔਰ ਅੱਜ ਬੜੇ ਚੰਗਾ ਲੱਗਿਆ ਕਿ ਹਰ ਇੱਕ ਅਹੁਦੇਦਾਰ ਦੇ ਮੂੰਹ ਦੇ ਉੱਤੇ ਇੱਕ ਰੰਗਤ ਸੀਗੀ, ਇੱਕ ਖੁਸ਼ੀ ਸੀਗੀ ਕਿ ਅੱਜ ਕਮ ਸੇ ਕਮ ਕਾਫੀ ਦਿਨ ਦੇ ਬਾਅਦ ਇੱਕ ਇਦਾਂ ਦੀ ਮੀਟਿੰਗ ਹੋਈ ਹੈ। ਔਰ ਮੈਂ ਯਕੀਨ ਦਿਲਾਨਾ ਅੱਜ ਤੁਹਾਡੇ ਮਾਧਿਅਮ ਦੇ ਥਰੂ ਸਾਰੇ ਮੇਰੇ ਇਹ, ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਨੂੰ, ਮੇਰੇ ਪਬਲਿਕ ਨੂੰ ਕਿ ਅੱਜ ਦੇ ਬਾਅਦ ਮੀਟਿੰਗਾਂ ਵੀ ਹਰ ਅ, ਵਿਧਾਨ ਸਭਾ ਦੇ ਏਰੀਆ 'ਚ ਹੋਣਗੀਆਂ ਔਰ ਪਬਲਿਕ ਨੂੰ ਔਰ ਮੇਰੇ ਅਹੁਦੇਦਾਰਾਂ ਨੂੰ ਸਾਰਿਆਂ ਨੂੰ ਜੋ ਵੀ ਕੰਮ ਐਡਮਿਨਿਸਟ੍ਰੇਸ਼ਨ ਦਾ ਹੈ, ਉਹ ਕਿਸੇ ਨੂੰ ਇੱਕ ਰੁਪਿਆ ਦੇਣ ਦੀ ਜ਼ਰੂਰਤ ਨਹੀਂ ਹੈ। ਸੌ ਪਰਸੈਂਟ ਕੰਮ ਫ੍ਰੀ ਹੋਏਗਾ, ਉਹ ਕਿਸੇ ਦਾ ਵੀ ਹੋਏ, ਕਿੱਦਾਂ ਦਾ ਵੀ ਹੋਏ, ਕਿਉਂਕਿ ਆਮ ਆਦਮੀ ਪਾਰਟੀ ਜਦੋਂ ਪਾਵਰ ਵਿੱਚ ਆਈ ਹੈ, ਉਹਨਾਂ ਦਾ ਇੱਕੋ ਹੀ ਮੁੱਦਾ ਸੀਗਾ, transparency, corruption free administration, management, ਸਾਰੀ ਪਾਰਟੀ ਉਹ ਅਸੀਂ ਲਾਗੂ ਕਰਾਂਗੇ। ਔਰ ਮੈਨੂੰ ਪੂਰਾ ਯਕੀਨ ਹੈ ਔਰ ਮੈਂ ਤੁਹਾਡੇ ਅੱਜ ਕਹਿ ਵੀ ਦੇਣਾ ਕਿ ਜਿਹੜੇ ਬੰਦੇ ਤੋਂ ਕੋਈ ਐਡਮਿਨਿਸਟ੍ਰੇਸ਼ਨ ਵਾਲਾ ਬੰਦਾ ਕੋਈ ਪੈਸੇ ਮੰਗਦਾ ਹੈ, ਉੱਥੇ ਹੀ ਫਾਈਲ ਛੱਡੋ, ਮੈਨੂੰ ਅਪਰੋਚ ਕਰੋ, ਉਹ ਤੁਹਾਡੀ ਫਾਈਲ ਵੀ ਕਲੀਅਰ ਹੋਏਗੀ ਔਰ ਜਿਸ ਬੰਦੇ ਨੇ ਪੈਸੇ ਮੰਗੇ ਹੋਣਗੇ, ਉਹਦੀ ਜਗ੍ਹਾ ਜੇਲ੍ਹ ਵਿੱਚ ਹੋਏਗੀ, ਕਿਤੇ ਹੋਰ ਨਹੀਂ ਹੋਏਗੀ। ਇੱਕ ਹੋਰ ਬੇਨਤੀ, ਅਗਰ ਕੋਈ ਅੱਜ ਮੈਂਬਰ ਤੁਹਾਡਾ ਕਿਸੇ ਨੂੰ ਇਹ ਪਤਾ ਲੱਗਦਾ ਹੈ ਕਿ ਕੋਈ ਡਰੱਗਸ ਨਾਲ ਡੀਲ ਕਰ ਰਿਹਾ, ਉਹ ਮਿਹਰਬਾਨੀ ਕਰਕੇ ਅਗਰ ਨਹੀਂ ਕੋਈ ਸੁਣਦਾ, ਮੈਨੂੰ ਫੋਨ ਕਰੋ, ਉਸ ਬੰਦੇ ਦਾ ਮੈਨੂੰ ਐਡਰੈਸ ਦਿਓ, ਉਹਨੂੰ ਚੌਵੀ ਘੰਟੇ ਦੇ ਅੰਦਰ ਚੱਕ ਕੇ ਜੇਲ੍ਹ 'ਚ ਪਾਇਆ ਜਾਏਗਾ ਤਾਂ ਕਿ ਡਰੱਗਸ ਤੇ ਕੰਟਰੋਲ ਹੋਏ, ਆਉਣ ਵਾਲੀਆਂ ਸਾਡੀਆਂ ਨਸਲਾਂ ਬਰਬਾਦ ਨਾ ਹੋਣ, ਉਹਨਾਂ ਦਾ ਫਿਊਚਰ ਬਣੇ, ਸਾਡੇ ਅਹ ਹਲਕੇ ਦਾ ਫਿਊਚਰ ਬਣੇ, ਪੰਜਾਬ ਦਾ ਫਿਊਚਰ ਬਣੇ। ਅੱਜ ਇਹੀ ਮੁੱਦਾ ਸੀਗਾ ਮੇਨ। ਗੈਟ ਟੂਗੇਦਰ ਦਾ ਬੜੇ ਤਰੀਕੇ ਨਾਲ ਹੋ ਗਿਆ। ਆਉਣ ਵਾਲਾ ਟਾਈਮ ਬਹੁਤ ਚੰਗਾ ਹੋਏਗਾ ਆਮ ਆਦਮੀ ਪਾਰਟੀ ਦਾ, ਚਾਹੇ ਉਹ ਕਾਰਪੋਰੇਸ਼ਨ ਦੇ ਚੁਣਾਵ ਹੋਣ ਜਾਂ ਕੁਝ ਵੀ ਹੋਏ। ਬਹੁਤ ਬਹੁਤ ਧੰਨਵਾਦ, ਨਮਸਕਾਰ।
ਜ਼ਿਲ੍ਹਾ ਪਠਾਨ।